ਸਰਕਾਰੀ ਬੱਸਾਂ ਨਾ ਚੱਲਣ ਕਰਕੇ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੋ ਸਾਡੀ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ, ਇਨ ਬਿਨ ਉਸੇ ਤਰੀਕੇ ਦਾ ਸਾਨੂੰ ਪੱਤਰ ਜਿਹੜਾ ਲਿਖਤੀ ਤੌਰ ਤੇ ਜਾਰੀ ਕੀਤਾ ਜਾਵੇ, ਕਿਉਂਕਿ ਮੂੰਹ ਜ਼ਬਾਨੀ ਪਹਿਲਾਂ ਵੀ ਸਾਡੀਆਂ ਬਹੁਤ ਜ਼ਿਆਦਾ ਮੀਟਿੰਗਾਂ ਹੋ ਚੁੱਕੀਆਂ ਤੇ ਪਹਿਲਾਂ ਪੱਤਰ ਵੀ ਸਾਨੂੰ ਜਾਰੀ ਹੋਏ ਨੇ, ਪਰ ਹੁੰਦਾ ਕੀ ਹੈ, ਮੀਟਿੰਗ ਦੇ ਵਿੱਚ ਗੱਲਬਾਤ ਕੁਝ ਹੋਰ ਹੁੰਦੀ ਹੈ ਤੇ ਜਦੋਂ ਪੱਤਰ ਕੱਢਿਆ ਜਾਂਦਾ ਉਹ ਪੱਤਰ ਦੇ ਵਿੱਚ ਕੁਝ ਹੋਰ ਨਿਕਲ ਕੇ ਆਉਂਦਾ।
ਜੇ ਆਪਾਂ ਗੱਲ ਕਰੀਏ, ਮੁੱਖ ਮੰਤਰੀ ਤੱਕ ਨਾਲ ਮੀਟਿੰਗ ਹੋ ਗਈ ਹੈ, ਲੇਕਿਨ ਹਾਲੇ ਤੱਕ ਇਹ ਮਸਲੇ ਤੁਹਾਡੇ ਹੱਲ ਕਿਉਂ ਨਹੀਂ ਹੋਏ? ਕਮੀ ਕਿੱਥੇ ਮੰਨਦੇ ਹੋ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਇਹ ਮਹਿਕਮਾ ਹੈ, ਇਹ ਨੋ ਪ੍ਰੋਫਿਟ ਨੋ ਲੋਸ ਤੇ ਚੱਲਿਆ ਸੀਗਾ, ਲੋਕਾਂ ਦੀ ਸਫ਼ਰ ਸਹੂਲਤ ਵਾਸਤੇ ਚੱਲਿਆ ਸੀਗਾ। ਪਰ ਸਰਕਾਰਾਂ ਜਿਹੜੀਆਂ ਨੇ ਇਸ ਮਹਿਕਮੇ ਨੂੰ ਬੜਾਵਾ ਦੇਣ ਦੀ ਬਜਾਏ ਇਹਨੂੰ ਖਤਮ ਕਰਨ ਵਾਲੇ ਪਾਸੇ ਜਾ ਰਹੀਆਂ। ਤੇ ਸਾਡੇ ਜਿਹੜੀ ਸਰਕਾਰਾਂ ਨੇ ਜਾਂ ਮੈਨੇਜਮੈਂਟ ਏ, ਉਹ ਪੈਸਾ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਅਸੀਂ ਪੈਸਾ ਬਚਾ ਲਈਏ ਤੇ ਕਮਿਸ਼ਨਾਂ ਖਾ ਲਈਏ, ਵੀ ਬਾਡੀ ਹਲਕੀ ਹੋ ਜੇ, ਨੁਕਸਾਨ ਲੋਕਾਂ ਦਾ ਹੋ ਜੇ, ਉਹਦੇ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਸਰਕਾਰ ਅੱਜ ਲੈਟਰ ਹੁਣ ਜਾਰੀ ਕਰ ਦੇਵੇ, ਅਸੀਂ ਹੁਣ ਤਿਆਰ ਬੈਠੇ ਹਾਂ, ਬੱਸਾਂ ਸਾਡੀਆਂ ਡਿਪੂਆਂ ਦੇ ਵਿੱਚ ਖੜੀਆਂ, ਅਸੀਂ ਜਾ ਕੇ ਆਪਣੇ ਬੱਸਾਂ ਦੇ ਸੈਲਫ ਮਾਰਾਂਗੇ ਤੇ ਰੋਡ ਤੇ ਲੋਕਾਂ ਨੂੰ ਸਹੂਲਤ ਦੇਣ ਨੂੰ ਤਿਆਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। ਤਾਂ ਪੰਜਾਬ ਦੇ ਵਿੱਚ ਅੱਜ ਵੀ ਪਨਬੱਸ ਅਤੇ PRTC ਦੇ ਕੱਚੇ ਮੁਲਾਜ਼ਮ ਹੜਤਾਲ ਤੇ ਨੇ, ਤਾਂ ਵੱਡੇ ਪੱਧਰ ਤੇ ਬੱਸਾਂ ਦਾ ਚੱਕਾ ਜਾਮ ਹੈ। ਭਾਵੇਂ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ, ਲੇਕਿਨ ਸਰਕਾਰੀ ਬੱਸਾਂ ਨਾ ਚੱਲਣ ਕਰਕੇ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸ ਵਕਤ ਅਸੀਂ ਪਟਿਆਲਾ ਬੱਸ ਸਟੈਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਇਹ ਕੱਚੇ ਕਾਮੇ ਨੇ ਜਿਹੜੇ ਉਹ ਹੜਤਾਲ ਕਰ ਰਹੇ ਨੇ। ਗੱਲਬਾਤ ਕਰਦੇ ਆ, ਇਹਨਾਂ ਦੀਆਂ ਮੰਗਾਂ ਕੀ ਨੇ, ਉਸ ਤੇ ਵੀ ਚਰਚਾ ਕਰਦੇ ਆ। ਤਾਂ ਬੀਤੇ ਦਿਨ ਵੀ ਮੀਟਿੰਗ ਆ ਜਿਹੜੀ ਉਹ ਪੰਜਾਬ ਸਰਕਾਰ ਦੇ ਨਾਲ ਹੋਈ ਹੈ, ਲੇਕਿਨ ਕੋਈ ਵੀ ਸਿੱਟਾ ਇਸ ਮੀਟਿੰਗ ਦੇ ਵਿੱਚ ਨਹੀਂ ਨਿਕਲਿਆ। ਤਾਂ ਪਟਿਆਲਾ ਡਿਪੂ ਦੇ ਚੇਅਰਮੈਨ ਸੁਲਤਾਨ ਸਿੰਘ ਨੇ ਜਿਹੜੇ ਉਹ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਪਿਛਲੇ ਕਿੰਨੇ ਦਿਨ ਤੋਂ ਇਹ ਹੜਤਾਲ ਚੱਲ ਰਹੀ ਹੈ, ਕਿੰਨੀਆਂ ਕੁ ਬੱਸਾਂ ਬੰਦ ਨੇ ਅਤੇ ਬੀਤੇ ਦਿਨ ਜਿਹੜੀ ਮੁੱਖ ਸਕੱਤਰ ਨਾਲ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕੀ ਸਿੱਟਾ ਨਿਕਲਿਆ ਹੈ?
ਇਹ ਜੋ ਸਾਡੀ ਹੜਤਾਲ ਆ, ਜੋ ਸਾਡੀਆਂ ਮੰਗਾਂ ਰੈਗੂਲਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਚੱਲਦੇ ਆ ਰਹੇ ਹਾਂ, ਜਿਵੇਂ ਕਿ ਠੇਕੇਦਾਰੀ ਸਿਸਟਮ ਬੰਦ ਕਰਨਾ, ਸਾਡੇ ਕੰਟਰੈਕਟ ਵਾਲੇ ਸਾਥੀ ਨੂੰ ਉਹਨਾਂ ਨੂੰ ਰੈਗੂਲਰ ਕਰਨਾ, ਕਿਲੋਮੀਟਰ ਬੱਸਾਂ ਜਿਹੜੀਆਂ ਪਾਉਣ ਜਾ ਰਹੀ ਸਰਕਾਰ ਉਹਨਾਂ ਦੇ ਟੈਂਡਰ ਰੱਦ ਕਰਨੇ, ਜੋ ਮਾਰੂ ਕੰਡੀਸ਼ਨਾਂ ਸਾਡੇ ਤੇ ਲਾਈਆਂ ਹੋਈਆਂ ਨੇ ਉਹ ਕੰਡੀਸ਼ਨਾਂ 'ਚ ਸੋਧ ਕਰਨੀ ਜਾਂ ਉਹਨਾਂ ਨੂੰ ਰੱਦ ਕਰਨਾ। ਤੇ ਜੋ ਸਾਡੀ 14 ਤਰੀਕ ਤੋਂ ਆਹ 14 ਅਗਸਤ ਤੋਂ ਜਿਹੜੀ ਹੜਤਾਲ ਸਾਡੀ ਜਾਰੀ ਆ, ਤੇ ਕੱਲ ਸਾਡੀ ਮੀਟਿੰਗ ਹੋਈ ਆ ਚੀਫ ਸੈਕਟਰੀ ਸਾਹਿਬ ਨਾਲ। ਸੋ ਉਸ ਮੀਟਿੰਗ ਦੇ ਵਿੱਚ ਜੋ ਸਾਡੀ ਸਹਿਮਤੀ ਬਣੀ ਆ, ਤਿੰਨ ਮੰਗਾਂ ਤੇ ਸਹਿਮਤੀ ਬਣੀ ਜਿਹੜੀ ਹੜਤਾਲ ਨੂੰ ਮੁਲਤਵੀ ਕਰਨ ਦੇ ਸਬੰਧ ਦੇ ਵਿੱਚ।
ਉਹ ਤਿੰਨ ਮੰਗਾਂ ਨੇ ਸਾਡੀਆਂ। ਕਿਲੋਮੀਟਰਾਂ ਦੇ ਟੈਂਡਰ ਜਿਹੜਾ ਉਹਦੇ ਤੇ ਕਮੇਟੀ ਗਠਿਤ ਕੀਤੀ ਪਈ ਹੈ, ਉਹ ਚੀਫ ਸੈਕਟਰੀ ਸਾਹਿਬ ਵੱਲੋਂ ਹਦਾਇਤ ਕੀਤੀ ਹੈ ਟਰਾਂਸਪੋਰਟ ਦੇ ਅਧਿਕਾਰੀਆਂ ਨੂੰ ਵੀ ਇਹਦੇ ਕਮੇਟੀ ਗਠਿਤ ਕਰਕੇ ਜੋ ਵੀ ਨਫੇ ਨੁਕਸਾਨ ਨੇ ਉਹ ਸਾਨੂੰ ਸਾਹਮਣੇ ਲਿਆਂਦੇ ਜਾਣ, ਵੀ ਜੇਕਰ ਇਹ ਵਾਕਈ ਘਾਟੇ ਦਾ ਸੌਦਾ ਤਾਂ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਊਗਾ ਕਿਲੋਮੀਟਰ ਬੱਸਾਂ ਦੇ। ਤੇ ਦੂਜੀ ਸੀ ਸਾਡੀ ਕੰਡੀਸ਼ਨਾਂ ਦੀ ਗੱਲ। ਕੰਡੀਸ਼ਨਾਂ ਦੇ ਵਿੱਚ ਜੋ ਵੀ ਸਾਡੇ ਅਧਿਕਾਰੀਆਂ ਵੱਲੋਂ, ਜੋ ਸਾਡੇ ਮੈਨੇਜਿੰਗ ਡਾਇਰੈਕਟਰ ਵੱਲੋਂ ਕੰਡੀਸ਼ਨਾਂ ਦਾ ਇੱਕ ਪ੍ਰਪੋਜ਼ਲ ਲਿਆਂਦੀ ਗਈ ਹੈ ਸੋਧ ਦੀ, ਉਹ ਪ੍ਰਪੋਜ਼ਲ ਨੂੰ ਵਿਚਾਰ ਕੇ ਜਿਹੜੀ ਉਹ ਪ੍ਰਪੋਜ਼ਲ ਕਹਿੰਦੇ ਅਸੀਂ ਲਾਗੂ ਕਰਾਂਗੇ। ਤੇ ਤੀਜੀ ਜਿਹੜੀ ਸਾਡੀ ਮੰਗ ਤੇ ਸਹਿਮਤੀ ਬਣੀ ਹੈ, ਉਹ ਜਿਹੜੇ ਸਾਡੇ ਸਾਥੀ ਰਿਪੋਰਟਾਂ ਜੋ ਨਿੱਕੀਆਂ ਨਿੱਕੀਆਂ ਰਿਪੋਰਟਾਂ ਤੋਂ ਕੱਢੇ ਹੋਏ ਨੌਕਰੀਆਂ ਤੋਂ, ਉਹਨਾਂ ਨੂੰ ਇੱਕ ਮੌਕੇ ਤੇ ਬਹਾਲ ਕਰਨ ਦੀ ਮੰਗ ਜੋ ਪਹਿਲਾਂ ਸਰਕਾਰ ਨੇ ਮੰਗ ਮੰਨੀ ਹੋਈ ਹੈ ਤੇ ਉਹਦਾ ਲੈਟਰ ਵੀ ਜਾਰੀ ਹੋਇਆ, ਪਰ ਕਿਤੇ ਨਾ ਕਿਤੇ ਜੋ ਸਾਡੀ ਮੈਨੇਜਮੈਂਟ ਆ ਉਹਨੂੰ ਲਾਗੂ ਨਹੀਂ ਕਰ ਰਹੀ ਹਰ ਵਾਰ ਦੀ ਤਰ੍ਹਾਂ। ਤੇ ਜਿਹੜੀ ਪਾਲਿਸੀ ਦੇ ਸੰਬੰਧ ਵਿੱਚ ਸਾਡੀ ਗੱਲਬਾਤ ਹੋਈ ਹੈ ਚੀਫ ਸੈਕਟਰੀ ਸਾਹਿਬ ਨਾਲ, ਜਿਵੇਂ ਕਿ ਠੇਕੇਦਾਰੀ ਸਿਸਟਮ ਬੰਦ ਕਰਨ ਬਾਰੇ ਤੇ ਆਪਣਾ ਰੈਗੂਲਰ ਕਰਨ ਬਾਰੇ ਜੋ ਸਾਡੇ ਕੰਟਰੈਕਟ ਵਾਲੇ ਸਾਥੀ ਨੇ, ਉਹ ਮੰਗਲਵਾਰ ਦੀ ਮੀਟਿੰਗ ਜਿਹੜੀ ਇਹ ਰੱਖੀ ਗਈ ਹੈ ਪਰਸੋਨਲ ਵਿਭਾਗ, ਵਿੱਤ ਵਿਭਾਗ ਤੇ ਆਪਣੇ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਦੀ। ਉਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕਰਕੇ ਉਹ ਪਾਲਿਸੀ ਜਿਹੜੀ ਹੈ ਸਾਡੇ ਤੇ ਲਾਗੂ ਕਰਨ ਬਾਰੇ ਉਹਨੂੰ ਫਾਈਨਲ ਕੀਤਾ ਜਾਊ।
ਤਾਂ ਹੁਣ ਜਿਹੜੀਆਂ ਬੱਸਾਂ ਬੰਦ ਨੇ, ਇਹ ਬੱਸਾਂ ਹੁਣ ਬੰਦ ਕਰਨ ਦਾ ਕੀ ਕਾਰਨ ਹੈ? ਕਿਉਂਕਿ ਕੱਲ ਮੀਟਿੰਗ ਤਾਂ ਹੋ ਗਈ ਹੈ, ਅੱਜ ਵੀ ਤੁਸੀਂ ਬੱਸਾਂ ਦਾ ਚੱਕਾ ਜਾਮ ਰੱਖਿਆ ਹੋਇਆ ਹੈ।
ਮੀਟਿੰਗ ਹੋ ਗਈ, ਜਿਹੜੀਆਂ ਤਿੰਨ ਮੰਗਾਂ ਤੇ ਮੈਂ ਹੁਣ ਦੱਸ ਕੇ ਹਟਿਆ ਵੀ ਸਾਡੀ ਸਹਿਮਤੀ ਬਣੀ ਹੈ, ਉਹਨਾਂ ਦਾ ਪੱਤਰ ਜਾਰੀ ਕਰਨ ਬਾਰੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਜੋ ਸਾਡੀ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ ਇਨ ਬਿਨ ਉਸੇ ਤਰੀਕੇ ਦਾ ਸਾਨੂੰ ਪੱਤਰ ਜਿਹੜਾ ਲਿਖਤੀ ਤੌਰ ਤੇ ਜਾਰੀ ਕੀਤਾ ਜਾਵੇ, ਕਿਉਂਕਿ ਮੂੰਹ ਜ਼ਬਾਨੀ ਪਹਿਲਾਂ ਵੀ ਸਾਡੀਆਂ ਬਹੁਤ ਜ਼ਿਆਦਾ ਮੀਟਿੰਗਾਂ ਹੋ ਚੁੱਕੀਆਂ ਤੇ ਪਹਿਲਾਂ ਪੱਤਰ ਵੀ ਸਾਨੂੰ ਜਾਰੀ ਹੋਏ ਨੇ, ਪਰ ਹੁੰਦਾ ਕੀ ਹੈ, ਮੀਟਿੰਗ ਦੇ ਵਿੱਚ ਗੱਲਬਾਤ ਕੁਝ ਹੋਰ ਹੁੰਦੀ ਹੈ ਤੇ ਜਦੋਂ ਪੱਤਰ ਕੱਢਿਆ ਜਾਂਦਾ ਉਹ ਪੱਤਰ ਦੇ ਵਿੱਚ ਕੁਝ ਹੋਰ ਨਿਕਲ ਕੇ ਆਉਂਦਾ। ਸੋ
ਤਾਂ ਹੁਣ ਪੱਤਰ ਕਿਉਂ ਨਹੀਂ ਜਾਰੀ ਕੀਤਾ ਜਾ ਰਿਹਾ, ਕੀ ਕਾਰਨ ਮੰਨਦੇ ਹੋ?
ਰਾਤ ਜਿਹੜਾ ਸੀਗਾ ਦੇਰ ਰਾਤ ਤੱਕ ਮੀਟਿੰਗ ਚੱਲੀ ਹੈ ਤੇ ਪੱਤਰ ਜਿਹੜਾ ਰਾਤ ਨਹੀਂ ਨਿਕਲ ਸਕਿਆ ਕਿਸੇ ਕਾਰਨਾਂ ਕਰਕੇ। ਤੇ ਹੁਣ ਜਿਹੜੀ ਅੱਜ ਦਾ ਸਮਾਂ ਹੈ, ਅਸੀਂ ਸਰਕਾਰ ਨੂੰ ਰਾਤ ਹੀ ਕਹਿਤਾ ਸੀਗਾ ਚੀਫ ਸੈਕਟਰੀ ਸਾਹਿਬ ਨੂੰ ਵੀ ਜੇ ਪੱਤਰ ਤੁਸੀਂ ਹੁਣ ਜਾਰੀ ਕਰ ਦੋਗੇ ਰਾਤ ਨੂੰ ਤਾਂ ਅਸੀਂ ਸਵੇਰ ਤੋਂ ਡਿਊਟੀਆਂ ਆਪਣੀਆਂ ਸ਼ੁਰੂ ਕਰ ਲਵਾਂਗੇ, ਵੀ ਜੇ ਤੁਸੀਂ ਕੱਲ ਨੂੰ ਕਰੋਗੇ ਤਾਂ ਜਦੋਂ ਸਾਨੂੰ ਪੱਤਰ ਸਾਡੇ ਸਾਹਮਣੇ ਆਏਗਾ ਇਨ ਬਿਨ ਜਿਵੇਂ ਸਾਡੀ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ ਵੀ ਇਨ ਬਿਨ ਪੱਤਰ ਜੇਕਰ ਤੁਸੀਂ ਜਾਰੀ ਕਰਦੇ ਹੋ ਤਾਂ ਅਸੀਂ ਆਪਣੀ ਜਿਹੜੀ ਹੜਤਾਲ ਹੈ ਮੁਅੱਤਲ ਕਰਕੇ ਆਪਣੀਆਂ ਡਿਊਟੀਆਂ ਤੇ ਆਵਾਂਗੇ।
ਤਾਂ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੁੰਦੇ ਨੇ, ਸਿਸਵਾਂ ਫਾਰਮ ਘੇਰਿਆ ਜਾਂਦਾ ਹੈ, ਚੰਨੀ ਵੇਲੇ 8 ਤੋਂ ਲੈ ਕੇ 10 ਦਿਨ ਤੱਕ ਬੱਸਾਂ ਬੰਦ ਰਹਿੰਦੀਆਂ ਨੇ, ਉਸ ਤੋਂ ਬਾਅਦ bhagwant mann ਦੀ ਸਰਕਾਰ ਆਉਂਦੀ ਹੈ, ਇਸ 'ਚ ਬੜੀਆਂ ਹੜਤਾਲਾਂ ਹੋ ਗਈਆਂ ਨੇ, ਤਿੰਨ ਤਿੰਨ ਦਿਨ ਤੋਂ ਜ਼ਿਆਦਾ ਬੱਸਾਂ ਵੀ ਬੰਦ ਆ ਜਿਹੜੀਆਂ ਕਈ ਵਾਰ ਰਹਿ ਚੁੱਕੀਆਂ ਨੇ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਮੁੱਖ ਮੰਤਰੀ ਤੱਕ ਨਾਲ ਮੀਟਿੰਗ ਹੋ ਗਈ ਹੈ, ਲੇਕਿਨ ਹਾਲੇ ਤੱਕ ਇਹ ਮਸਲੇ ਤੁਹਾਡੇ ਹੱਲ ਕਿਉਂ ਨਹੀਂ ਹੋਏ? ਕਮੀ ਕਿੱਥੇ ਮੰਨਦੇ ਹੋ? ਕਿ ਸਰਕਾਰ ਦੇ ਵਿੱਚ ਕਮੀ ਹੈ ਕਿ ਜਿਹੜੀ ਤੁਹਾਡੀ PRTC ਜਾਂ ਫਿਰ ਪੰਜਾਬ ਰੋਡਵੇਜ਼ ਦੀ ਮੈਨੇਜਮੈਂਟ ਆ ਇਹਦੇ ਵਿੱਚ ਕਮੀ ਹੈ?
ਕਮੀ ਸਾਰੀ ਸਰਕਾਰ ਦੀ ਵੀ ਹੈ ਅਤੇ ਸਾਡੀ ਮੈਨੇਜਮੈਂਟ ਦੀ ਵੀ ਹੈ, ਕਿਉਂਕਿ ਜਦੋਂ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਸਾਰਿਆਂ ਨੂੰ ਦੋਸ਼ੀ ਦੱਸਾਂਗੇ।
ਜੀ ਜੀ
ਕੈਪਟਨ ਸਰਕਾਰ ਵੇਲੇ ਵੀ ਅਸੀਂ ਸੰਘਰਸ਼ ਕਰਦੇ ਆਏ ਹਾਂ, ਅਕਾਲੀ ਸਰਕਾਰ ਵੇਲੇ ਵੀ ਸੰਘਰਸ਼ ਕਰਦੇ ਆਏ ਹਾਂ।
ਜੀ
ਜਦੋਂ ਸਿਸਵਾ ਫਾਰਮ ਦੀ ਤੁਸੀਂ ਗੱਲ ਕੀਤੀ ਆ, ਸਿਸਵਾ ਫਾਰਮ ਅਸੀਂ ਘੇਰਿਆ ਸੀਗਾ, ਤਕਰੀਬਨ 8 ਤੋਂ 10,000 ਬੰਦਾ ਜਿਹੜਾ ਸਾਡਾ ਮੁਲਾਜ਼ਮ ਸੀਗਾ ਬੱਸਾਂ ਖੜੀਆਂ ਕਰਕੇ ਉੱਥੇ ਸਿਸਵਾ ਫਾਰਮ ਦੇ ਘਿਰਾਓ ਵਾਸਤੇ ਗਏ ਸੀ। ਤਾਂ ਉੱਥੋਂ ਸਾਨੂੰ ਸਰਕਾਰ ਕੈਪਟਨ ਵੱਲੋਂ 2500 ਪਲੱਸ 30% ਪਲੱਸ 5% ਸਾਲਾਨਾ ਜਿਹੜਾ ਤਨਖਾਹ ਦੇ ਵਿੱਚ ਵਾਧਾ ਦਿੱਤਾ ਗਿਆ ਸੀ।
ਜੀ
ਚਲੋ ਉਸ ਤੋਂ ਬਾਅਦ ਕੈਪਟਨ ਸਾਹਿਬ ਨੂੰ ਮੁੱਖ ਮੰਤਰੀ ਦਾ ਅਹੁਦਾ ਛੱਡਣਾ ਪਿਆ ਤੇ ਉਸ ਤੋਂ ਬਾਅਦ ਜਿਹੜੇ ਟਰਾਂਸਪੋਰਟ ਮੰਤਰੀ ਰਾਜਾ ਵੜਿੰਗ ਜੀ ਕਾਫੀ ਐਕਟਿਵ ਰਹੇ ਤੇ ਉਹਨਾਂ ਨਾਲ ਚਲੋ ਸਾਡੀ ਗੱਲਬਾਤ ਵੀ ਪੜਾਵਾਰ ਚੱਲਦੀ ਰਹੀ।
ਜੀ
ਚਲੋ ਉਹਨਾਂ ਕੋਲ ਸਮਾਂ ਥੋੜਾ ਘੱਟ ਸੀਗਾ ਵੀ ਗੱਲ ਕਿਸੇ ਸਿਰੇ ਨਹੀਂ ਲੱਗ ਸਕੀ।
ਜੀ
ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ, ਇਲੈਕਸ਼ਨ ਆ ਗਏ, ਸਰਕਾਰ ਬਦਲੀ। ਇਹਨਾਂ ਨੇ ਆਪਣੇ ਜੋ ਵੀ ਇਹਨਾਂ ਦਾ ਚੋਣ ਦਾ ਉਹ ਸੀ ਮੈਨੀਫੈਸਟੋ ਸੀ, ਉਹਦੇ ਵਿੱਚ ਭਗਵੰਤ ਸਿੰਘ ਮਾਨ ਨੇ ਕਿਹਾ ਵੀ ਸਾਡੀ ਸਰਕਾਰ ਸੱਤਾ 'ਚ ਆਉਂਦਿਆਂ ਹੀ ਜਿਹੜਾ ਪਹਿਲਾ ਹਰਾ ਪੈਨ ਹੈ ਜੋ ਸਾਡਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਚੱਲੂਗਾ, ਜੋ ਵੀ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਤੇ ਚੱਲੂਗਾ। ਪਰ ਉਹ ਜਾਂ ਤਾਂ ਹਰਾ ਪੈਨ ਹਲੇ ਆਪਣੇ ਮੁੱਖ ਮੰਤਰੀ ਸਾਹਿਬ ਦੇ ਹੱਥ 'ਚ ਆਇਆ ਨਹੀਂਗਾ, ਕਿਉਂਕਿ ਉਹ ਕੇਜਰੀਵਾਲ ਸਾਹਿਬ ਵੀ ਬੈਠੇ ਨੇ, ਕੇਜਰੀਵਾਲ ਸਾਹਿਬ ਨੇ ਉਹਨੂੰ ਸੌਂਪਿਆ ਨਹੀਂਗਾ। ਸੱਤਾ ਤਾਂ ਸੌਂਪਤੀ ਪਰ ਉਹ ਹਰਾ ਪੈਨ ਨਹੀਂ ਸੌਂਪਿਆ, ਜਿਹੜਾ ਹਾਲੇ ਤੱਕ ਸਾਡੇ ਮੁਲਾਜ਼ਮਾਂ ਦੇ ਉੱਤੇ ਨਹੀਂ ਚੱਲਿਆ। ਇਸ ਕਰਕੇ ਸਾਨੂੰ ਵਾਰ-ਵਾਰ ਜਿਹੜਾ ਸੰਘਰਸ਼ ਦੇ ਰਾਹ ਤੇ ਚੱਲਣਾ ਪੈਂਦਾ। ਸਾਡੀਆਂ ਮੰਗਾਂ ਨੂੰ ਜਾਇਜ਼ ਦੱਸਿਆ ਜਾਂਦਾ ਮੀਟਿੰਗਾਂ ਦੇ ਵਿੱਚ, ਪਰ ਗੱਲ ਫਿਰ ਉਹੀ ਆ, ਜਦੋਂ ਸਾਡੀਆਂ ਮੰਗਾਂ ਜਾਇਜ਼ ਨੇ ਤਾਂ ਉਹਨੂੰ ਲਾਗੂ ਕਰਨ ਦੇ ਵਿੱਚ ਦੇਰ ਕਿਉਂ ਕੀਤੀ ਜਾਂਦੀ ਹੈ? ਸਿੱਧੇ ਤੌਰ ਤੇ ਇਹਦੇ ਵਾਸਤੇ ਸਰਕਾਰ ਦੀ ਨਲਾਇਕੀ ਆ, ਸਰਕਾਰ ਦਾ ਫੇਲੀਅਰ ਆ।
ਤਾਂ ਇੱਕ ਗੱਲ ਇਹ ਵੀ ਹੈ, ਤੁਸੀਂ ਪਿਛਲੇ ਕਈ ਦਿਨਾਂ ਤੋਂ ਹੜਤਾਲ ਤੇ ਹੋ, ਸਵਾਰੀਆਂ ਨੂੰ ਬੜੀ ਮੁਸ਼ਕਿਲ ਹੋ ਰਹੀ ਹੈ। ਲੋਕ ਨੇ ਜਿਹੜੇ ਉਹ ਪ੍ਰਾਈਵੇਟ ਬੱਸ ਜਾਂ ਫਿਰ ਜਿਹੜੀ ਵੀ PRTC ਜਾਂ ਰੋਡਵੇਜ਼ ਦੀ ਬੱਸ ਆਉਂਦੀ ਹੈ ਉਹਦੀਆਂ ਛੱਤਾਂ ਤੇ ਚੜ੍ਹ ਕੇ ਆਉਣ ਨੂੰ ਮਜਬੂਰ ਹੋ, ਤਾਂ ਸਵਾਰੀਆਂ ਦੀ ਖੱਜਲ ਖੁਆਰੀ ਲਈ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਦੇਖੋ ਜੀ, ਸਾਡੀ ਵੀ ਮਜਬੂਰੀ ਜਦੋਂ ਬਣ ਜਾਂਦੀ ਹੈ ਨਾ, ਸਾਡਾ ਜੀ ਨਹੀਂ ਕਰਦਾ, ਕਿਉਂਕਿ ਸਾਡੇ ਹੀ ਪਰਿਵਾਰ ਦੇ ਮੈਂਬਰ ਨੇ। ਅਸੀਂ ਮੀਡੀਅਮ ਵਰਗ ਤੋਂ ਜੋ ਅੱਜ ਠੇਕੇਦਾਰੀ ਸਿਸਟਮ ਦੇ ਵਿੱਚ ਕੰਮ ਕਰ ਰਹੇ ਹਾਂ, ਸਾਡੇ ਪਰਿਵਾਰਾਂ ਦੇ ਮੈਂਬਰ ਵੀ ਖੱਜਲ ਖੁਆਰ ਹੋ ਰਹੇ ਹਨ।
ਜੀ
ਸਾਨੂੰ ਇਸ ਚੀਜ਼ ਦਾ ਦੁੱਖ ਵੀ ਆਉਂਦਾ, ਪਰ ਸਰਕਾਰ ਨੂੰ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਸਿਰਫ ਆਪਣਾ ਪੱਖ ਵੇਖਣਾ ਵੀ ਅਸੀਂ ਕੀ ਕਰਨਾ। ਉਹਨਾਂ ਨੂੰ ਲੋਕਾਂ ਦੀ ਮੁਸ਼ਕਲਾਂ ਦਾ ਕੋਈ ਅਜੇ ਵਿਚਾਰ ਨਹੀਂ ਹੈਗਾ। ਜੇ ਉਹਨਾਂ ਨੂੰ ਐਡੀ ਲੋਕਾਂ ਦੀ ਮੁਸ਼ਕਲਾਂ ਦਾ ਹੁੰਦਾ ਵਿਚਾਰ ਤਾਂ ਉਹ ਕੋਈ ਨਾ ਕੋਈ ਹੱਲ ਸਾਡਾ ਕਰਦੇ।
ਜੀ ਜੀ ਤਾਂ ਇਹਨਾਂ ਨਾਲ ਗੱਲਬਾਤ ਮਸਲਿਆਂ ਨੂੰ ਲੈ ਕੇ ਕੀਤੀ ਹੈ। ਤਾਂ ਇੱਕ ਹੋਰ ਮਸਲਾ ਇਹ ਹੈ ਕਿ ਮੀਟਿੰਗਾਂ ਤੇ ਮੀਟਿੰਗਾਂ ਹੋਈਆਂ ਨੇ, ਹੁਣ ਵਾਲੀ ਸਰਕਾਰ ਨਾਲ ਵੀ ਬੜੀਆਂ ਮੀਟਿੰਗਾਂ ਹੋਈਆਂ ਨੇ, ਤਾਂ ਹੁਣ ਕਿੱਥੇ ਕੁ ਤੁਸੀਂ ਕਮੀ ਮੰਨਦੇ ਹੋ? ਦੂਜੇ ਪਾਸੇ ਇੱਕ ਸਵਾਲ ਇਹ ਵੀ ਹੈ ਕਿ ਪ੍ਰਾਈਵੇਟ ਟਰਾਂਸਪੋਰਟਰ ਹੈ, 2, 4, 10 ਬੱਸਾਂ ਤੋਂ ਸ਼ੁਰੂ ਕਰਦਾ ਏ, ਆਉਣ ਵਾਲੇ ਸਮੇਂ ਵਿੱਚ 10-15 ਸਾਲ ਦੇ ਵਿੱਚ ਵੱਡੀ ਟਰਾਂਸਪੋਰਟ ਖੜੀ ਕਰ ਲੈਂਦਾ ਏ, ਏਸੀ ਬੱਸਾਂ ਪੈ ਜਾਂਦੀਆਂ ਨੇ। ਦੂਜੇ ਪਾਸੇ PRTC ਤੇ ਰੋਡਵੇਜ਼ ਦੀਆਂ ਬੱਸਾਂ ਨੇ, ਕੋਈ ਬੱਸ ਯੂਰੀਓ ਕਨੀ ਖੜੀ ਰਹਿੰਦੀ ਹੈ, ਕਿਸੇ ਬੱਸ ਦਾ ਚੱਲਦੀ ਦਾ ਤੇਲ ਮੁੱਕ ਜਾਂਦਾ ਏ, ਕਿਸੇ ਬੱਸ ਦੇ ਟਾਇਰ ਇੰਨੇ ਮਾੜੇ ਹੁੰਦੇ ਨੇ ਕਿ ਚੱਲਦੀ ਬੱਸ ਦਾ ਜੋੜਾ ਫਟ ਜਾਂਦਾ ਹੈ ਤੇ ਸਵਾਰੀਆਂ ਦੀਆਂ ਲੱਤਾਂ ਬਿਲਕੁਲ ਖਤਮ ਹੋ ਜਾਂਦੀਆਂ ਨੇ। ਇੱਕ ਪਾਸੇ ਇਹ ਉਹ ਸਾਧਨ ਆ ਜਿਹੜਾ ਸਰਕਾਰ ਨੂੰ ਕਮਾਈ ਕਰਕੇ ਦਿੰਦਾ ਏ, ਉਹ ਮਹਿਕਮਾ ਨਹੀਂ ਆ ਕਿ ਜਿਹੜਾ ਸਰਕਾਰ ਦਾ ਖਰਚਾ ਕਰਾਉਂਦਾ ਹੋਵੇ। ਤਾਂ ਇਸ ਤਰ੍ਹਾਂ ਦੇ ਹਾਲਾਤ ਮਹਿਕਮੇ ਦੇ ਆਖਿਰ ਕਿਉਂ ਬਣ ਗਏ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਇਹ ਮਹਿਕਮਾ ਹੈ, ਇਹ ਨੋ ਪ੍ਰੋਫਿਟ ਨੋ ਲੋਸ ਤੇ ਚੱਲਿਆ ਸੀਗਾ, ਲੋਕਾਂ ਦੀ ਸਫ਼ਰ ਸਹੂਲਤ ਵਾਸਤੇ ਚੱਲਿਆ ਸੀਗਾ। ਪਰ ਸਰਕਾਰਾਂ ਜਿਹੜੀਆਂ ਨੇ ਇਸ ਮਹਿਕਮੇ ਨੂੰ ਬੜਾਵਾ ਦੇਣ ਦੀ ਬਜਾਏ ਇਹਨੂੰ ਖਤਮ ਕਰਨ ਵਾਲੇ ਪਾਸੇ ਜਾ ਰਹੀਆਂ। ਜਿਹੜੀ ਤੁਸੀਂ ਗੱਲ ਕੀਤੀ ਹੈ, ਬੱਸਾਂ ਦੇ ਟਾਇਰ ਫਟ ਗਏ, ਲੋਕਾਂ ਦੀਆਂ ਲੱਤਾਂ ਟੁੱਟ ਗਈਆਂ, ਘਟੀਆ ਮਟੀਰੀਅਲ ਜਦੋਂ ਬੱਸਾਂ ਪਈਆਂ, ਕਾਫੀ ਵਿਵਾਦ ਵੀ ਛਿੜਿਆ ਵੀ ਰਾਜਾ ਵੜਿੰਗ ਜਿਹੜਾ ਉਹ ਬੱਸਾਂ ਦੀਆਂ ਬਾਡੀਆਂ ਦੇ ਵਿੱਚੋਂ ਪੈਸੇ ਖਾ ਕੇ ਜਾਂ ਇਹਨਾਂ ਘਪਲਾ ਕੀਤਾ, ਹਲਕੀਆਂ ਬਾਡੀਆਂ ਲਵਾਈਆਂ। ਸੋ ਵਾਕਈ ਬਾਡੀਆਂ ਹਲਕੀਆਂ ਲੱਗੀਆਂ, ਉਹਦੇ ਵਾਸਤੇ ਕਮੇਟੀ ਵੀ ਗਠਿਤ ਕੀਤੀ ਗਈ ਸੀ, ਪਰ ਉਹ ਜੋ ਕਮੇਟੀ ਸੀ ਉਹਦੀ ਰਿਪੋਰਟ ਹਾਲੇ ਤੱਕ ਪੇਸ਼ ਨਹੀਂ ਕੀਤੀ ਗਈ, ਜਾਂ ਜਿਹੜੇ ਜ਼ਿੰਮੇਵਾਰ ਸਨ ਇਸ ਚੀਜ਼ ਦੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਕੀਤਾ ਗਿਆ ਸਰਕਾਰ ਵੱਲੋਂ।
ਤਾਂ ਬੱਸਾਂ ਤਾਂ ਰਾਜੇ ਵੜਿੰਗ ਤੋਂ ਪਹਿਲਾਂ ਵਾਲੀਆਂ 'ਚ ਵੀ ਇਹ ਘਟਨਾ ਵਾਪਰਦੀ ਹੈ, ਉਹਨਾਂ ਦੇ ਵਿੱਚ ਵੀ ਬਾਡੀ ਨੁਕਸਾਨੀ ਜਾਂਦੀ ਹੈ।
ਨਹੀਂ, ਜੋ ਹੁਣ ਬੱਸਾਂ ਆਈਆਂ, ਪਹਿਲਾਂ ਵਾਲੀਆਂ ਵੀ ਚਲੋ ਦੇਖੋ, ਇਹ ਹੁਣ ਜੋ ਵੀ ਇਹਨਾਂ ਨੇ ਆਪਣਾ ਸਕੈਚਰ ਤਿਆਰ ਕਰਕੇ ਭੇਜਣਾ ਜਾਂ ਇਹ ਜਿਹੜਾ ਕੋਡ ਇਹ ਦਿੰਦੇ ਨੇ ਆਪਣੇ ਵੱਲੋਂ, ਬੋਡੀ ਜਿਹੜੇ ਬਿਲਡ ਕਰਦੇ ਨੇ।
ਹਾਲਾਂਕਿ ਪ੍ਰਾਈਵੇਟ 'ਚ ਮੈਂ ਕਹਿੰਦਾ ਕਦੇ ਹੀ ਇਦਾਂ ਦੀ ਘਟਨਾ ਸਾਹਮਣੇ ਆਈ ਹੋਊਗੀ ਵੀ ਟਾਇਰ ਫਟ ਗਿਆ ਤੇ ਸਵਾਰੀ ਦਾ ਕੋਈ ਨੁਕਸਾਨ ਹੋ ਗਿਆ।
ਬਿਲਕੁਲ ਜੀ, ਪ੍ਰਾਈਵੇਟ ਵਾਲੇ ਪੂਰੀ ਵਧੀਆ ਪੈਸਾ ਲਾ ਕੇ ਬੋਡੀ ਜਿਹੜੀ ਬੱਸਾਂ ਨੂੰ ਲਵਾਉਂਦੇ ਨੇ, ਕਿਉਂਕਿ ਉਹਨਾਂ ਨੇ ਲੰਬਾ ਸਮਾਂ ਆਪਣਾ ਜਿਹੜੀ ਬੱਸ ਨੂੰ ਚਲਾਉਣਾ ਹੁੰਦਾ। ਤੇ ਸਾਡੇ ਜਿਹੜੀ ਸਰਕਾਰਾਂ ਨੇ ਜਾਂ ਮੈਨੇਜਮੈਂਟ ਏ, ਉਹ ਪੈਸਾ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਅਸੀਂ ਪੈਸਾ ਬਚਾ ਲਈਏ ਤੇ ਕਮਿਸ਼ਨਾਂ ਖਾ ਲਈਏ, ਵੀ ਬਾਡੀ ਹਲਕੀ ਹੋ ਜੇ, ਨੁਕਸਾਨ ਲੋਕਾਂ ਦਾ ਹੋ ਜੇ, ਉਹਦੇ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂਗਾ। ਹਾਂ ਜੀ।
ਤਾਂ ਇੱਕ ਪਾਸੇ ਲੋਕ ਖੱਜਲ ਖਵਾਰ ਹੋ ਰਹੇ ਨੇ, ਤਾਂ ਆਖਰੀ ਮੈਂ ਇਹੀ ਪੁੱਛਣਾ ਚਾਹਾਂਗਾ ਕਿ ਕੀ ਉਮੀਦ ਹੈ ਤੁਹਾਨੂੰ ਕਿ ਕਿੰਨੇ ਕੁ ਸਮੇਂ ਤੱਕ ਬੱਸਾਂ ਦੁਬਾਰਾ ਰੋਡ ਤੇ ਆ ਜਾਣਗੀਆਂ?
ਦੇਖੋ, ਅਸੀਂ ਤਾਂ ਹੁਣ ਵੀ ਤਿਆਰ ਬੈਠੇ ਆ, ਸਾਡੇ ਸਾਥੀ ਪੂਰੇ ਤਿਆਰ ਬਰ ਤਿਆਰ ਬੈਠੇ ਨੇ। ਸਰਕਾਰ ਦੀ ਢਿੱਲ ਹੈ, ਸਰਕਾਰ ਅੱਜ ਲੈਟਰ ਹੁਣ ਜਾਰੀ ਕਰ ਦੇਵੇ, ਅਸੀਂ ਹੁਣ ਤਿਆਰ ਬੈਠੇ ਆ। ਬੱਸਾਂ ਸਾਡੀਆਂ ਡਿਪੂਆਂ ਦੇ ਵਿੱਚ ਖੜੀਆਂ, ਅਸੀਂ ਜਾ ਕੇ ਆਪਣੇ ਬੱਸਾਂ ਦੇ ਸੈਲਫ ਮਾਰਾਂਗੇ ਤੇ ਰੋਡ ਤੇ ਲੋਕਾਂ ਨੂੰ ਸਹੂਲਤ ਦੇਣ ਨੂੰ ਤਿਆਰ ਹਾਂ।
ਤਾਂ ਗੱਲਬਾਤ ਆ ਜਿਹੜੀ ਉਹ ਕੀਤੀ ਹੈ, ਤਾਂ ਵੱਡੇ ਪੱਧਰ ਤੇ ਬੱਸਾਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚ ਬੰਦ ਨੇ, ਕਿਉਂਕਿ PRTC PUNBUS contract worker union ਹੜਤਾਲ ਤੇ ਹੈ। ਮੰਗਾਂ ਮੰਨ ਲਈਆਂ ਗਈਆਂ ਨੇ, ਲੇਕਿਨ ਪੱਤਰ ਜਾਰੀ ਕਰਨ ਨੂੰ ਲੈ ਕੇ ਹੜਤਾਲ ਜਾਰੀ ਹੈ। ਤਾਂ ਦੇਖਣਾ ਹੋਵੇਗਾ ਕਿ ਕਦੋਂ ਕੁ ਤੱਕ ਇਹ ਪੱਤਰ ਜਾਰੀ ਹੁੰਦਾ ਹੈ ਅਤੇ ਕਦੋਂ ਕੁ ਤੱਕ ਬੱਸਾਂ ਸੜਕਾਂ ਤੇ ਆਉਂਦੀਆਂ ਨੇ ਅਤੇ ਲੋਕ ਸੁੱਖ ਦਾ ਸਾਹ ਲੈਂਦੇ ਨੇ। ਤਾਂ ਕੈਮਰਾ ਪਰਸਨ ਗੁਰਪ੍ਰੀਤ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ, ਦਾ TV NRI ਲਈ ਪਟਿਆਲਾ ਤੋਂ।